ਕੇਜਰੀਵਾਲ ਸਰਕਾਰ ਮੁਰਦਾਬਾਦ, bhagwant mann ਸਰਕਾਰ ਮੁਰਦਾਬਾਦ, aam aadmi party ਮੁਰਦਾਬਾਦ।
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਨਸ਼ੇ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪੰਜਾਬ aam aadmi party ਦੀ ਜਦੋਂ ਦਾ ਸਰਕਾਰ ਆਈ ਹੈ, ਗੈਂਗਸਟਰ ਇਹਨਾਂ ਨੇ ਵਧਾਤੇ। ਇਹਨਾਂ ਨੇ ਜ਼ਮਾਨਤਾਂ ਦੇ ਵਿੱਚ ਇਹਨਾਂ ਨੇ ਗੈਂਗਸਟਰ ਬਾਹਰ ਲਿਆਏ, ਜਿੰਨੇ ਇਹਨਾਂ ਦੇ ਨਾਲ ਬੰਦੇ ਹੈਗੇ ਗੁੰਡੇ ਬੰਦੇ ਆ। ਇਹਨਾਂ ਨੇ ਸਿਰਫ ਪੈਸੇ ਲੈ ਕਰਕੇ ਇਹਨਾਂ ਨੇ ਸਰਕਾਰ ਬਣਾਇਆ। ਪੈਸੇ ਦੇ ਦੇ ਕੇ, 2-2 ਕਰੋੜ ਰੁਪਈਆ ਦੇ ਦੇ ਕੇ ਇਹਨਾਂ ਨੇ ਸਰਕਾਰ ਬਣਾ ਲਈ।
ਪੰਜਾਬ ਸਰਕਾਰ ਮੁਰਦਾਬਾਦ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੋਇਆ, ਜਿਹੜਾ 18 ਸਾਲ ਦੀ ਬੱਚੀ ਨਾਲ ਪਰਸੋਂ ਹਾਦਸਾ ਹੋਇਆ, ਹਾਦਸਾ ਕੀ ਹੈ, ਜਾਨੋਂ ਹੀ ਉਹਨੂੰ ਮਾਰਤਾ ਗਿਆ, ਠੀਕ ਹੈ। ਇੱਕ ਨੂੰਹ ਸੜੇ ਤੇ ਕਿੰਨੀ ਦਰਦ ਹੁੰਦੀ ਹੈ, ਉਹ ਬੱਚੀ ਨੂੰ ਕਿੰਨਾ ਦਰਦ ਹੋਇਆ, ਕਿੰਨੇ ਤਸੀਹੇ ਦਿੱਤੇ ਆ। ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਨਾ, ਉਹਨਾਂ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ।
ਆਮ ਜਨਤਾ ਪਾਰਟੀ, ਆਮ ਜਨਤਾ ਪਾਰਟੀ, ਆਮ ਜਨਤਾ ਪਾਰਟੀ।
ਕੋਈ ਵੀ ਲੇਡੀਜ਼ ਜਾਂ ਜੈਂਟਸ ਵੀ ਹੋਵੇ, ਗਲੀ ਚੋਂ ਬਾਹਰ ਨਿਕਲਦਾ ਵਾ, ਸਨੈਚਰ ਪਹਿਲਾਂ ਹੀ ਖੜਾ ਹੁੰਦਾ ਵਾ, ਉਹਨੂੰ ਗੰਡਾਸਾ ਦਿਖਾ ਕੇ ਮੋਬਾਈਲ ਖੋਹ ਲੈਂਦਾ, ਪੈਸੇ ਖੋਹ ਲੈਂਦਾ ਵਾ। ਉਹ ਜਿਹੜੇ ਪ੍ਰਸ਼ਾਸਨ ਦੀ ਢਿੱਲੀ ਪ੍ਰਣਾਲੀ ਦੇ ਕਾਰਨ ਉਹਨਾਂ ਲੋਕਾਂ ਦੇ ਹੌਸਲੇ ਬਿਲਕੁਲ ਬੁਲੰਦ ਹੋਏ ਪਏ ਆ ਔਰ ਜਿਹੜੀ ਸਰਕਾਰ ਆ, ਸੱਤਾ ਦੇ ਨਸ਼ੇ ਦੇ ਵਿੱਚ ਚੂਰ ਆ।
ਕਰੋ ਸਿਆਪਾ ਭਗਵੰਤ ਦਾ, ਕਰੋ ਸਿਆਪਾ ਭਗਵੰਤ ਦਾ।
ਭਾਰਤੀ ਜਨਤਾ ਪਾਰਟੀ Jalandhar ਵੈਸਟ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਇਹ ਮੁਜ਼ਾਹਰਾ ਚੱਲ ਰਿਹਾ ਹੈ, ਇਹ ਗੂੰਗੀ ਬੋਲੀ ਸਰਕਾਰ ਜਿਹੜੀ ਹੈ, ਜਿਹਨੇ ਪੰਜਾਬ 'ਚ ਆਉਣ ਤੋਂ ਬਾਅਦ ਗੁੰਡਾਗਰਦੀ, ਨਸ਼ਾ ਪੂਰੇ ਚਰਮ ਤੇ ਵਧਾਇਆ ਹੈ।
ਪੁਤਲਾ ਫੂਕ ਪ੍ਰਦਰਸ਼ਨ ਦੀਆਂ ਇਹ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ Jalandhar ਸ਼ਹਿਰ ਦੀਆਂ ਹਨ। ਦੱਸ ਦਈਏ ਕਿ Jalandhar ਸ਼ਹਿਰ ਵਿੱਚ ਵੱਧ ਰਹੀਆਂ ਅਪਰਾਧਿਕ ਘਟਨਾਵਾਂ ਦੇ ਖਿਲਾਫ ਅਤੇ aam aadmi party ਅਤੇ ਆਪ ਨੇਤਾਵਾਂ ਦੀ ਕਾਰਗੁਜ਼ਾਰੀ ਤੋਂ ਨਾਖੁਸ਼ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਪ੍ਰਚੰਡ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਪੁਤਲਾ ਫੂਕ ਪ੍ਰਦਰਸ਼ਨ ਵਿੱਚ ਭਾਜਪਾ ਜ਼ਿਲ੍ਹਾ ਅਧਿਅਕਸ਼ ਸੁਸ਼ੀਲ ਸ਼ਰਮਾ, ਵੈਸਟ ਵਿਧਾਨ ਸਭਾ ਪ੍ਰਭਾਰੀ ਅਸ਼ੋਕ ਸਰੀਨ, ਸਾਰੇ ਹੀ ਮੰਡਲ ਪ੍ਰਧਾਨਾਂ, ਆਗੂ ਅਤੇ ਵਰਕਰ ਇਸ ਪੁਤਲਾ ਫੂਕ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਏ। ਇਹੀ ਨਹੀਂ ਬਲਕਿ ਇਸ ਪ੍ਰਚੰਡ ਪੁਤਲਾ ਫੂਕ ਪ੍ਰਦਰਸ਼ਨ ਦੌਰਾਨ ਮੁਸਲਿਮ ਸਮਾਜ ਅਤੇ ਔਰਤਾਂ ਦੀ ਸ਼ਮੂਲੀਅਤ ਵੀ ਕਾਫੀ ਵੱਡੀ ਰਹੀ। ਪੁਤਲਾ ਫੂਕਣ ਦੇ ਨਾਲ ਨਾਲ ਸਾਰਿਆਂ ਨੇ ਹੀ ਮੌਜੂਦਾ ਸਰਕਾਰਾਂ ਅਤੇ ਸਰਕਾਰ ਦੀਆਂ ਨੀਤੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀਆਂ ਕੀਤੀਆਂ ਅਤੇ ਆਪਣਾ ਰੋਸ ਜ਼ਾਹਿਰ ਕੀਤਾ। ਦਿਖਾਉਂਦੇ ਹਾਂ ਇਸ ਪੁਤਲਾ ਫੂਕ ਪ੍ਰਦਰਸ਼ਨ ਦੀਆਂ ਇਸ ਸਿੱਧੀਆਂ ਤਸਵੀਰਾਂ। ਤੁਸੀਂ ਦੇਖ ਰਹੇ ਹੋ Jalandhar Breeze TV ਤੋਂ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ।
ਸਾਡੇ Jalandhar ਵੈਸਟ ਦੇ ਸਾਰੇ ਕਾਰਜਕਰਤਾ ਸਾਥੀ, ਮੇਰੀਆਂ ਮਾਤਾਵਾਂ, ਭੈਣਾਂ, ਜਿਹੜੀ ਛੋਟੀ ਜਿਹੀ ਬੇਨਤੀ ਦੇ ਉੱਤੇ ਅੱਜ ਇੱਥੇ ਇਕੱਠੇ ਹੋਏ ਆ, ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਹਾਲਾਤ ਰੋਜ਼ ਬਦਤਰ ਹੋ ਰਹੇ ਨੇ ਔਰ ਇਸ ਵੈਸਟ ਹਲਕੇ ਦੇ ਵਿੱਚ ਜਿਹੜੀਆਂ ਘਟਨਾਵਾਂ ਬਾਰ-ਬਾਰ ਵਿਚਰ ਰਹੀਆਂ ਨੇ, ਉਹਨਾਂ ਨੇ ਪੰਜਾਬੀਆਂ ਦੇ, Jalandhar ਵਾਸੀਆਂ ਦੇ, ਇਸ ਵੈਸਟ ਹਲਕੇ ਦੇ ਲੋਕਾਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਮੈਨੂੰ ਲੱਗਦਾ ਕਿ ਪੰਜਾਬ ਨੂੰ ਨਜ਼ਰ ਲੱਗ ਗਈ ਹੈ। ਇੱਕ ਸ਼ਾਇਰ ਨੇ ਕਿਹਾ ਕਿ ਲੱਗੀ ਨਜ਼ਰ ਪੰਜਾਬ ਨੂੰ, ਪੰਜਾਬ ਨੂੰ ਇਸ ਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਸ ਦੇ ਸਿਰ ਤੋਂ ਵਾਰੋ। ਅੱਜ ਦੀ ਇਹ bhagwant mann ਸਰਕਾਰ, ਜਿਨ੍ਹਾਂ ਪੰਜਾਬੀਆਂ ਦੇ ਨਾਲ ਝੂਠੇ ਵਾਅਦੇ ਕਰਕੇ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਵਾਂਗੇ, ਮੈਂ ਦੱਸਣਾ ਚਾਹੁੰਦਾ ਕਿ ਜਿਸ ਹਲਕੇ ਦੇ ਵਿੱਚ ਅੱਜ ਖੜੇ ਆ, ਇੱਥੇ ਦੇ ਵਿਧਾਇਕ ਵੀ aam aadmi party ਦੇ, ਇੱਥੇ ਲੋਕ ਸਭਾ ਦਾ ਚੁਣਾਵ ਜਿੱਤੇ ਹੋਏ ਐਮਪੀ ਵੀ ਸੀ ਵਿਧਾਨ ਸਭਾ ਦੇ ਰਹਿਣ ਵਾਲੇ ਆ। ਔਰ ਸਭ ਤੋਂ ਜ਼ਿਆਦਾ ਅਗਰ ਕ੍ਰਾਈਮ ਕਿਤੇ ਵਧਿਆ ਤਾਂ ਇਸ ਵਿਧਾਨ ਸਭਾ ਦੇ ਵਿੱਚ ਵਧਿਆ। ਔਰ ਸ਼ਰਮ ਦੀ ਗੱਲ ਇਹ ਹੈ ਕਿ ਸਾਡੇ Jalandhar ਦੇ ਕਮਿਸ਼ਨਰ ਪੁਲਿਸ ਤੇ ਉਹਨਾਂ ਦੇ ਸਾਰੀ ਟੀਮ, ਚਾਹੇ ਐਸਐਚਓ ਨੇ, ਚਾਹੇ ਏਸੀਪੀ ਨੇ, ਚਾਹੇ ਡੀਸੀਪੀ ਨੇ, ਉਹਨਾਂ ਨੇ ਅੱਖਾਂ ਬੰਦ ਕਰਕੇ ਰੱਖੀਆਂ।
ਤੇ ਹਰ ਘਰ ਸੇਫ ਹੋਏਗਾ। ਇਹਨਾਂ ਨੇ ਕੋਈ ਵਾਅਦੇ ਪੂਰੇ ਨਹੀਂ ਕੀਤੇ। ਇਹਨਾਂ ਨੇ ਸਿਰਫ ਬਹੁਤ ਠੇਕਾ ਖੋਲਿਆ ਹੈ, ਠੇਕਾ ਖੋਲਿਆ ਹੈ ਇਹਨਾਂ ਨੇ। ਜਿੰਨੇ ਦੇਖੋ ਨਸ਼ਾ ਵਿਕ ਰਿਹਾ ਇੱਥੇ, ਚਿੱਟਾ ਇੱਥੇ ਪੰਜਾਬ ਦੇ ਵਿੱਚ ਖੁੱਲ੍ਹੇਆਮ ਹੋ ਗਿਆ ਆ। ਜਿੱਥੇ ਮਰਜ਼ੀ ਇਹਨਾਂ ਨੇ ਦੇਖ ਲਓ, ਨਸ਼ਾ, ਗੈਂਗਸਟਰ ਵੜ ਗਏ ਆ। ਇਹਨਾਂ ਨੇ ਬਾਹਰ ਸਾਰੇ ਗੈਂਗਸਟਰ ਬਾਹਰ ਕੱਢਤੇ। ਪੰਜਾਬ aam aadmi party ਦੀ ਜਦੋਂ ਦਾ ਸਰਕਾਰ ਆਈ ਹੈ, ਗੈਂਗਸਟਰ ਇਹਨਾਂ ਨੇ ਵਧਾਤੇ। ਇਹਨਾਂ ਨੇ ਜ਼ਮਾਨਤਾਂ ਦੇ ਵਿੱਚ ਇਹਨਾਂ ਨੇ ਗੈਂਗਸਟਰ ਬਾਹਰ ਲਿਆਏ। ਜਿੰਨੇ ਇਹਨਾਂ ਦੇ ਨਾਲ ਬੰਦੇ ਹੈਗੇ, ਗੁੰਡੇ ਬੰਦੇ ਆ। ਇਹਨਾਂ ਨੇ ਸਿਰਫ ਪੈਸੇ ਲੈ ਕਰਕੇ ਇਹਨਾਂ ਨੇ ਸਰਕਾਰ ਬਣਾਇਆ। ਪੈਸੇ ਦੇ ਦੇ ਕੇ, 2-2 ਕਰੋੜ ਰੁਪਈਆ ਦੇ ਦੇ ਕੇ ਇਹਨਾਂ ਨੇ ਸਰਕਾਰ ਬਣਾ ਲਈ। ਐਮਐਲਏ ਇਹਨਾਂ ਨੂੰ, ਜਿਨ੍ਹਾਂ ਨੂੰ ਕੰਮ ਦਾ ਹੀ ਪਤਾ ਨਹੀਂ, ਮੁੱਖ ਮੰਤਰੀ ਦਾ ਕੰਮ ਦਾ ਪਤਾ ਨਹੀਂ, ਇਹਨਾਂ ਨੂੰ ਬੋਤਲਾਂ ਚਾਹੀਦਾ, ਜਿੰਨਾ ਬੋਤਲ ਦੇ ਦਿਓ। ਠੇਕੇ ਆਮ ਹੋ ਗਏ ਆ। ਜੈ ਹਿੰਦ, ਜੈ ਭਾਰਤ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੋਇਆ, ਜਿਹੜਾ 18 ਸਾਲ ਦੀ ਬੱਚੀ ਨਾਲ ਪਰਸੋਂ ਹਾਦਸਾ ਹੋਇਆ, ਹਾਦਸਾ ਕੀ ਹੈ, ਜਾਨੋਂ ਹੀ ਉਹਨੂੰ ਮਾਰਤਾ ਗਿਆ, ਠੀਕ ਹੈ। ਇੱਕ ਨੂੰਹ ਸੜੇ ਤੇ ਕਿੰਨੀ ਦਰਦ ਹੁੰਦੀ ਹੈ, ਉਹ ਬੱਚੀ ਨੂੰ ਕਿੰਨਾ ਦਰਦ ਹੋਇਆ, ਕਿੰਨੇ ਤਸੀਹੇ ਦਿੱਤੇ ਆ। ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ ਨਾ, ਉਹਨਾਂ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ। ਜੇ ਸਰਕਾਰ ਫਾਂਸੀ ਸਜ਼ਾ ਨਹੀਂ ਨਾ ਦਵਾ ਸਕਦੀ, ਇਹਨਾਂ ਨੂੰ ਕਹੋ ਆਪਣੇ ਅਸਤੀਫੇ ਦੇਣ ਤੇ ਰਾਸ਼ਟਰਪਤੀ ਸ਼ਾਸਨ ਲਾਗੂ ਕਰਾਵਾਂਗੇ, ਕਿਉਂਕਿ ਸਰਕਾਰ ਸਰਕਾਰ ਚਲਾਉਣ ਦੇ ਕਾਬਲ ਨਹੀਂ ਹੈਗੀ ਇਹ।
ਮੈਡਮ, ਪਹਿਲਾਂ ਵੀ ਇੱਦਾਂ ਪ੍ਰਦਰਸ਼ਨ ਹੁੰਦੇ ਰਹੇ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਦੀ। ਕੀ ਲੱਗਦਾ ਹੈ, ਇਹ ਜਿਹੇ ਪ੍ਰਦਰਸ਼ਨ, ਅੱਜ ਦੇ ਪ੍ਰਦਰਸ਼ਨ ਦਾ ਕੀ ਅਸਰ ਹੋਏਗਾ ਸਰਕਾਰਾਂ ਤੇ?
ਪ੍ਰਦਰਸ਼ਨ ਦਾ ਅਸਰ ਹੋਏਗਾ, ਉਹਨਾਂ ਨੂੰ ਥੋੜੀ ਸ਼ਰਮ ਤਾਂ ਆਊਗੀ, ਕਮ ਸੇ ਕਮ ਕੁਛ ਤਾਂ ਅਸਰ ਹੋਊਗਾ ਉਹਨਾਂ ਨੂੰ ਕਿ ਸਰ ਜਨਤਾ ਇਸ ਟਾਈਮ ਜਾਗ ਚੁੱਕੀ ਹੈ। ਜਨਤਾ ਨੇ ਜਿਹੜਾ ਤੁਹਾਨੂੰ ਸੀਟ ਤੇ ਬਿਠਾਇਆ ਸੀ ਨਾ, ਜਿਹੜਾ ਤੁਹਾਨੂੰ ਸੀਟ ਤੇ ਬਿਠਾਉਣ ਦਾ ਅਧਿਕਾਰ ਹੈ, ਲਾਹੁਣ ਦਾ ਵੀ ਅਧਿਕਾਰ ਹੈ। ਔਰ bhagwant mann ਜੀ, ਤੁਹਾਡੇ ਘਰ ਵੀ ਬੱਚੇ ਹੈਗੇ ਆ। ਇਹ ਜਿਹੜੇ ਪੰਜਾਬ ਦੇ ਬੱਚੇ ਨੇ, ਆਪਣਾ ਬੱਚਾ ਸਮਝੋ ਉਹਨਾਂ ਨੂੰ। ਜਿਹੜਾ ਬੱਚੇ ਦਾ ਹਾਦਸਾ, ਉਹਦੇ ਘਰ ਪਹੁੰਚੋ, ਉਹ ਮਾਪਿਆਂ ਦਾ ਦਰਦ ਦੇਖੋ, ਮਾਪਿਆਂ ਨੂੰ ਕਿੰਨਾ ਦਰਦ ਹੋ ਰਿਹਾ ਹੈ। ਭਗਵੰਤ ਮਾਨ ਬੇਨਤੀ ਕਰਦੀ ਹਾਂ, ਰਿਕੁਐਸਟ ਕਰਦੀ ਹਾਂ, ਨਾ ਇੱਦਾਂ ਹਾਲਾਤ ਪੈਦਾ ਕਰੋ, ਸਾਡੇ ਹਾਲਾਤ ਇੰਨੇ ਮਾੜੇ ਨਾ ਕਰੋ ਕਿ ਸੜਕਾਂ ਦੇ ਉਤਰਨ ਅਸੀਂ ਬਾਰ ਬਾਰ ਮਜਬੂਰ ਹੋਈਏ। ਸਾਡੇ ਹਾਲਾਤ ਸਮਝੋ।
ਜਲਾ ਕੇ ਹੱਤਿਆ ਕਰ ਦਿੱਤੀ ਗਈ ਹੈ, ਉਸ ਦੇ ਖਿਲਾਫ ਅੱਜ ਭਾਰਤੀ ਜਨਤਾ ਪਾਰਟੀ ਨੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਵਾ। ਅਗਰ ਇਹ ਜਿਹੜੀ ਸਰਕਾਰ ਜਿਹੜੀ ਸੱਤਾ ਦੇ ਨਸ਼ੇ ਵਿੱਚ ਚੂਰ ਹੈ, ਉਹ ਪ੍ਰਸ਼ਾਸਨ ਨੂੰ ਇਹ ਹਦਾਇਤਾਂ ਨਹੀਂ ਕਰਦੀ, ਹਰ ਗਲੀ ਤੇ ਮੋੜ ਤੇ ਨਾਕੇ ਨਹੀਂ ਲੱਗਦੇ ਔਰ ਪੀਸੀਆਰ ਦੀ ਡਿਊਟੀ ਨਹੀਂ ਲਗਾਉਂਦੀ। ਜਿਹੜੇ ਲੋਕ ਇੰਨੇ ਪਰੇਸ਼ਾਨ ਆ, ਕੋਈ ਵੀ ਲੇਡੀਜ਼ ਜਾਂ ਜੈਂਟਸ ਵੀ ਹੋਵੇ, ਗਲੀ ਚੋਂ ਬਾਹਰ ਨਿਕਲਦਾ ਵਾ, ਸਨੈਚਰ ਪਹਿਲਾਂ ਹੀ ਖੜਾ ਹੁੰਦਾ ਵਾ, ਉਹਨੂੰ ਗੰਡਾਸਾ ਦਿਖਾ ਕੇ ਮੋਬਾਈਲ ਖੋਹ ਲੈਂਦਾ, ਪੈਸੇ ਖੋਹ ਲੈਂਦਾ ਵਾ। ਉਹ ਜਿਹੜੇ ਪ੍ਰਸ਼ਾਸਨ ਦੀ ਢਿੱਲੀ ਪ੍ਰਣਾਲੀ ਦੇ ਕਾਰਨ ਉਹਨਾਂ ਲੋਕਾਂ ਦੇ ਹੌਸਲੇ ਬਿਲਕੁਲ ਬੁਲੰਦ ਹੋਏ ਪਏ ਆ ਔਰ ਜਿਹੜੀ ਸਰਕਾਰ ਆ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਆ, ਸੱਤਾ ਦਾ ਮਜ਼ਾ ਲੈ ਰਹੀ ਆ।
ਭਾਰਤੀ ਜਨਤਾ ਪਾਰਟੀ Jalandhar ਵੈਸਟ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਇਹ ਮੁਜ਼ਾਹਰਾ ਚੱਲ ਰਿਹਾ ਹੈ, ਇਹ ਗੂੰਗੀ ਬੋਲੀ ਸਰਕਾਰ ਜਿਹੜੀ ਹੈ, ਜਿਹਨੇ ਪੰਜਾਬ 'ਚ ਆਉਣ ਤੋਂ ਬਾਅਦ ਗੁੰਡਾਗਰਦੀ, ਨਸ਼ਾ ਪੂਰੇ ਚਰਮ ਤੇ ਵਧਾਇਆ ਹੈ। ਔਰ ਇਹ ਪੰਜਾਬ ਜਿਹੜਾ ਵਾ, bhagwant mann ਜੀ ਦੀ ਸਰਕਾਰ ਜਿਹੜੀ ਹੈ, ਇਹਦੇ ਵਿੱਚ ਪੰਜਾਬ ਜਿਹੜਾ ਵਾ ਇਹ ਦੇਸ਼ ਦੇ ਵਿੱਚ ਪਹਿਲਾ ਰਾਜ ਬਣ ਗਿਆ ਹੈ, ਜਿੱਥੇ ਜੰਗਲ ਰਾਜ ਚੱਲ ਰਿਹਾ। ਇਹ ਪੰਜਾਬ ਸੂਬਾ ਜਿਹੜਾ ਨੰਬਰ 1 ਸੂਬਾ ਹੁੰਦਾ ਸੀਗਾ, ਔਰ ਅੱਜ bhagwant mann ਦੀ ਸਰਕਾਰ ਜਦੋਂ ਦੀ ਆਈ ਹੈ, ਉਸ ਤੋਂ ਬਾਅਦ ਹਰ ਇਨਸਾਨ ਪੰਜਾਬ 'ਚ ਰਹਿਣ ਵਾਲਾ ਡਰ ਰਿਹਾ ਹੈ ਕਿ ਪੰਜਾਬ ਦਾ ਹੁਣ ਕੀ ਬਣੇਗਾ। ਜਵਾਨੀ ਵਿਦੇਸ਼ਾਂ 'ਚ ਜਾ ਰਹੀ ਹੈ ਔਰ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਘਰਾਂ ਦੇ ਅੰਦਰ ਵੜ ਕੇ ਲੁੱਟਿਆ ਜਾ ਰਿਹਾ ਹੈ, ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਜਿਹੜਾ ਰੰਗਲਾ ਪੰਜਾਬ ਸੀ ਸਾਡਾ, ਉਹ ਸਰਕਾਰ ਨੇ ਜਿਨ੍ਹਾਂ ਨੇ ਬਦਲਾਅ ਲਿਆਉਣਾ ਸੀਗਾ, ਰੰਗਲੇ ਪੰਜਾਬ ਦਾ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ। ਅਸੀਂ ਕੇਂਦਰ ਸਰਕਾਰ ਕੋਲੋਂ ਮੰਗ ਕਰਦੇ ਹਾਂ, ਰਾਸ਼ਟਰਪਤੀ ਕੋਲੋਂ ਮੰਗ ਕਰਦੇ ਹਾਂ ਕਿ ਇਸ ਤੋਂ ਪਹਿਲਾਂ ਕਿ ਪੰਜਾਬ ਜਿਹੜਾ ਵਾ ਇਹਦੇ ਹਾਲਾਤ ਹੋਰ ਮਾੜੇ ਹੋਣ, ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਜਿਹੜਾ ਉਹ ਲਾਇਆ ਜਾਵੇ।